ਹਾਂਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਦੋਸਤੋ? ਆ ਆਪਣੇ ਪਿੰਡ Bajrawar (ਬਜਰੌਰ), ਜ਼ਿਲ੍ਹਾ ਹੁਸ਼ਿਆਰਪੁਰ 'ਚ ਇੱਕ ਕੋਠੀ ਵਿਕਾਊ ਆ। ਆ ਤੁਸੀਂ ਦੇਖ ਸਕਦੇ ਹੋ ਲੋਕੇਸ਼ਨ, ਇੱਧਰੋਂ ਵੀ ਪੱਕੀ ਸੜਕ ਆ ਰਹੀ ਹੈ ਪਿੰਡ ਦੇ ਵਿੱਚੋਂ ਬਾਹਰ ਫਿਰਨੀ ਤੇ ਤੇ ਆ ਇੱਧਰਲਾ ਪਾਸਾ ਤੁਸੀਂ ਦੇਖ ਸਕਦੇ ਆ। ਤੇ ਬਾਈ ਮਰਲੇ ਜਗ੍ਹਾ ਇਹ, ਬਾਕੀ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਕਿੱਦਾਂ ਬਣੀ ਹੋਈ ਆ। ਆਜੋ ਚੱਲਦੇ ਅੰਦਰ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ, ਕੋਠੀ ਸਿੰਗਲ ਸਟੋਰੀ ਆ ਤੇ ਬਾਈ ਮਰਲੇ 'ਚ ਤੁਹਾਨੂੰ ਦੱਸਿਆ ਬਣੀ ਆ। ਤੇ ਆਹ ਜਗ੍ਹਾ ਆ ਮੂਹਰੇ ਫਰੰਟ ਵਿਹੜਾ ਬਹੁਤ ਆ, ਆਰਾਮ ਨਾਲ ਇੱਥੇ ਗੱਡੀਆਂ ਸਾਈਡ ਤੇ ਆ ਛੋਟਾ ਜਿਹਾ ਬਗੀਚਾ ਬਣਿਆ ਆ, ਉਹ ਜਗ੍ਹਾ ਆ ਫਰੰਟ ਤੇ ਵੀ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਇਹਦੀ ਬੈਕ ਸਾਈਡ ਵੀ। ਪਿੱਛੇ ਆ ਗੱਡੀ ਖੜੀ ਕਰਨ ਨੂੰ ਤੁਹਾਨੂੰ ਜਗ੍ਹਾ ਹੈਗੀ ਆ ਤੇ ਆ ਮਗਰ ਗੈਲਰੀ। ਇਹ ਦੋ ਲੈਟਰਿੰਗ ਬਾਥਰੂਮ ਬਾਹਰ ਵੀ ਆ ਦੋ, ਤੇ ਆ ਮਗਰ ਦੇਖ ਸਕਦੇ ਆ ਤੁਸੀਂ ਬਹੁਤ ਜਗ੍ਹਾ ਖੁੱਲੀ ਗੈਲਰੀ, ਚਾਰੋਂ ਪਾਸੇ ਬੰਦਾ ਘੁੰਮ ਸਕਦਾ ਇਹਦੇ। ਤੇ ਇੱਥੇ ਤੁਸੀਂ ਆਪਣੇ ਕੱਪੜੇ ਵਗੈਰਾ ਧੋ ਸਕਦੇ ਆ। ਇੱਧਰੋਂ ਆ ਜੀ ਇਹਦੀ ਮੇਨ ਐਂਟਰੀ, ਤੇ ਐਂਟਰ ਹੁੰਦੇ ਇੱਧਰ ਆ ਬਣਾ ਡਰਾਇੰਗ ਰੂਮ, ਡਰਾਇੰਗ ਰੂਮ ਬਣਿਆ ਆ ਤੇ ਨਾਲ ਆ ਇੱਕ ਕਮਰਾ ਤੇ ਆ ਲੋਬੀ ਤੇ ਇੱਕ ਬੈੱਡਰੂਮ ਆ ਆ। ਤੇ ਆ ਜੀ ਸਟੋਰ ਰੂਮ, ਇਹਦੇ ਨਾਲ ਇੱਕ ਹੋਰ ਬੈੱਡਰੂਮ। ਤੇ ਆ ਪਿੱਛੇ ਨੂੰ ਗੈਲਰੀ ਜਾਣ ਵਾਸਤੇ ਦਰਵਾਜ਼ਾ ਤੇ ਪੌੜੀ ਵੀ ਦੇਖ ਲਓ, ਬਹੁਤ ਸੋਹਣੀ ਬਣੀ ਹੋਈ ਆ। ਤੇ ਆ ਹੈ ਜੀ ਕਿਚਨ, ਬਹੁਤ ਹੀ ਖੁੱਲਾ ਡੁੱਲਾ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਲੱਕੜ ਦਾ ਕੰਮ ਵਧੀਆ ਹੋਇਆ। ਇਹ ਆ ਜੀ ਵਾਸ਼ਰੂਮ ਜੋ ਕਿ ਲੌਬੀ ਦੇ ਨਾਲ ਆ ਬਿਲਕੁਲ। ਇਹ ਆ ਜੀ ਛੱਤ ਦੇ ਉੱਪਰ ਆਲੇ ਦੁਆਲੇ ਦਾ ਵਿਊ ਤੇ ਲੋਕੇਸ਼ਨ ਬਹੁਤ ਸੋਹਣੀ ਹੈ। ਤੇ ਆ ਪਿਛਲੇ ਪਾਸੇ ਖੇਤ ਹੀ ਖੇਤ। ਜੀ, ਜੇ ਤੁਸੀਂ ਇਹ ਪ੍ਰਾਪਰਟੀ ਖਰੀਦਣ ਦੇ ਚਾਹਵਾਨ ਹੋ ਤਾਂ ਨੰਬਰ ਦਿੱਤਾ ਆ ਥੱਲੇ ਤੇ ਉੱਤੇ ਤੁਸੀਂ ਸੰਪਰਕ ਕਰਕੇ ਆਪਣਾ ਰੇਟ ਡਿਸਕਸ ਕਰ ਸਕਦੇ ਆ। ਰਾਮ ਰਾਮ ਜੀ, ਸਤਿ ਸ੍ਰੀ ਅਕਾਲ। ਇੰਨੀ।